ਲੋਕ ਸਭਾ patiala ਤੋਂ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ nabha ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਤਾਂ ਕਿਸਾਨਾਂ ਵੱਲੋਂ ਬੀਜੇਪੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪਰਨੀਤ ਕੌਰ ਨੂੰ ਵੀ ਆੜੇ ਹੱਥੀਂ ਲਿਆ ਗਿਆ, ਭਾਵੇਂ ਕਿ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਨ। ਕਿਸਾਨਾਂ ਨੂੰ ਪੁਲਿਸ ਵੱਲੋਂ ਪ੍ਰੋਗਰਾਮ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਗਿਆ। ਕਿਸਾਨ ਬੀਜੇਪੀ ਦੇ ਪ੍ਰੋਗਰਾਮਾਂ ਦੇ ਬਾਹਰ ਹੀ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਦੂਜੇ ਪਾਸੇ maharani parneet kaur ਨੇ ਕਿਹਾ ਕਿ ਹਰੇਕ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਜੋ ਕਿਸਾਨ ਦੀ ਪਿਛਲੇ ਦਿਨੀ ਮੌਤ ਹੋਈ ਹੈ ਉਹ ਆਪਣੇ ਆਪ ਹੋਈ ਹੈ, ਕਿਸੇ ਨੇ ਉਸ ਨੂੰ ਧੱਕਾ ਨਹੀਂ ਮਾਰਿਆ। ਇਸ ਮੌਕੇ ਉੱਤੇ nabha ਦੇ ਡੀਐਸਪੀ ਦਵਿੰਦਰ ਅਤਰੀ ਨੇ ਕਿਹਾ ਕਿ ਸਾਰਿਆਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੈ। ਜ਼ਿਕਰਯੋਗ ਇਹ ਹੈ ਕਿ ਕੋਈ ਦਾਇਰੇ ਤੋਂ ਬਾਹਰ ਹੋ ਕੇ ਕੋਈ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲਏਗਾ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਬਹੁਤ ਵਧੀਆ, ਔਰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਸ਼ਹਿਰੀ ਨੇ, ਜਿਹੜੇ ਸਾਡਾ ਵਧੀਆ ਯੂਥ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਔਰ ਜਿਨ੍ਹਾਂ ਦਾ ਭਵਿੱਖ ਅੱਗੇ ਬਣਨ ਵਾਲਾ ਹੈ, ਉਹਨਾਂ ਦਾ ਰਿਸਪੌਂਸ ਹੈ।
ਥਰਡ ਰਾਊਂਡ ਦੀ VOTING ਹੋ ਰਹੀ ਹੈ, ਅੱਜ ਪੈ ਰਹੀ ਹੈ। ਕਿੱਦਾਂ ਲੱਗਦਾ ਵੀ ਅ, ਜਿਹੜਾ ਹੁਣ ਪੰਜਾਬ ਦਾ ਸਿਆਸਤ ਭਖਦੀ ਜਾ ਰਹੀ ਹੈ, ਅ, ਦੇ ਨੇੜੇ ਆਉਂਦੇ ਜਾ ਰਹੇ ਨੇ?
ਹਾਲੇ ਤਾਂ ਸਾਡੇ ਚਾਰ ਰਾਊਂਡ, ਚੌਥੇ ਰਾਊਂਡ ਤੇ ਆਵਾਂਗੇ ਹੁਣ ਇਸ ਦੇ ਬਾਅਦ। ਉਹ ਮੈਂ ਮੈਨੂੰ ਅੱਜ ਸਵੇਰ ਦੀ ਮੈਂ ਬਾਹਰ ਹਾਂ, ਮੈਨੂੰ ਟਾਈਮ ਨਹੀਂ ਲੱਗਿਆ ਕਿ ਮੈਂ ਦੇਖਾਂ ਵੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ।
ਕਿਸਾਨਾਂ ਦੇ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ ਲੈ ਕੇ ਜਿਹੜੇ ਅ, ਜਿੱਥੇ ਵੀ ਅੱਜ ਫੇਰ ਹੈ ਜਿਹੜਾ ਦਾ-
ਅੱਜ ਫੇਰ ਦੁਬਾਰੇ ਕਹਿ ਰਹੇ
ਦੇਖੋ ਜੀ, ਪਹਿਲੇ ਵੀ ਆਏ ਥੀ, ਸਾਰੇ ਕਿਤੇ ਜਾ ਰਹੇ ਨੇ, ਇਹਨਾਂ ਦਾ ਹੱਕ ਹੈ। ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ, ਸਾਨੂੰ ਕਹਿਣ ਨਾ ਵੋਟਾਂ ਪਾਉਣ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ।
ਅ, ਕਿੱਦਾਂ ਦੇਖਦੇ ਹੋ?
ਕੇਜਰੀਵਾਲ ਦੇ ਜਿਹੜੇ ਹੈਗੇ, ਜਿਹੜੀ ਇਹ ਅਰਜ਼ੀ ਹੈ ਜਿਹੜੀ ਇਹ ਅ, ਕਿਸ ਤਰ੍ਹਾਂ ਦੇ,
ਕੀ ਹੋਇਆ?
ਅ, ਅ, ਰਾਖਵਾਂ ਰੱਖਿਆ ਜੀ, ਪੈਂਡਿੰਗ ਰੱਖਿਆ, ਪਰ ਈਡੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਸਿਸਟਮ ਨਾਲ ਤੁਸੀਂ ਉਹਨਾਂ ਨੂੰ ਅੰਦਰ ਕੀਤਾ।
ਅਜੇ ਤਾਂ ਪੈਂਡਿੰਗ ਰੱਖੀ ਹੈ।
ਅੱਛਾ, ਮੈਂ ਪੜ੍ਹਿਆ ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦੀ।
ਤੇ
ਮੈਡਮ, ਕਿਸਾਨਾਂ ਨਾਲ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ, ਕਿਉਂ ਇਸ- ਇਹਨੇ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟੌਪਿਕ?
ਨਹੀਂ, ਮੈਂ ਬਿਲਕੁਲ ਨਹੀਂ ਡਿਬੇਟ ਕਰਨਾ। ਇਹ ਜਿਹੜੀ ਡਿਬੇਟ ਹੈ, ਇਹਦਾ ਕੋਈ ਮਤਲਬ ਨਹੀਂ। ਜੋ ਇਹਨਾਂ ਦੇ ਕੰਮ ਨੇ, ਜੋ ਇਹਨਾਂ ਦੇ ਸਵਾਲ ਨੇ, ਇਹ ਮੁੱਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ, ਤਾਂ ਫਾਇਦਾ ਉੱਥੇ ਹੀ ਹੈ, ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰਨ।
ਪੱਕਾ ਮੋਰਚਾ ਲਗਾਉਣ ਲੱਗੇ ਨੇ ਤੁਹਾਡੇ ਵਿਰੋਧ ਦੇ ਵਿੱਚ।
ਲਗਾ ਲੈਣ ਜੀ, ਲਗਾ ਲੈਣ, ਵਿਰੋਧ ਤਾਂ ਕਰ ਹੀ ਰਹੇ ਨੇ।
ਜੀ
ਹੰਡਰਡ ਪਰਸੈਂਟ ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ। ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ।
ਮੈਡਮ, ਜਿਹੜਾ ਮਾਮਲਾ ਦਰਜ ਹੋਇਆ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਬੀਜੇਪੀ ਜਿਵੇਂ ਵੀਡੀਓ ਵੀ ਵਾਇਰਲ ਹੋਈ ਸੀ?
ਦੇਖੋ ਦੇਖੋ ਵੀਡੀਓ ਪੂਰੀ ਹੋਈ ਹੈ, ਮੈਂ ਮੌਕੇ ਤੇ ਥੀ। ਕਿਸੇ ਨੇ ਧੱਕਾ ਨਹੀਂ ਮਾਰਿਆ, ਨਾ ਉਹ ਉਹਦਾ ਸਿਰ ਵੱਜਿਆ ਨੀਚੇ। ਉਹਨੂੰ ਫੜ ਵੀ ਲਿਆ ਸੀ ਜਦ ਗਿਰ ਰਿਹਾ ਸੀ, ਉਹ ਰਾਜੀ ਨਹੀਂ ਸੀ। ਬਹੁਤ ਦੁੱਖ ਹੋਇਆ ਕਿ ਇਹੋ ਜਿਹੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ। ਚਲੋ, ਮੈਂ ਦੋ ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਂਸਲ ਕਰਤੇ ਥੀ ਉਸ ਸ਼ੋਕ ਦੇ ਵਿੱਚ। ਔਰ ਇਹ ਪਰਚਾ ਜਿਹੜਾ ਹੈ, ਇਹ ਕਿਸਾਨਾਂ ਦੇ ਕਹੇ ਤੇ, ਇਹਨਾਂ ਦੇ ਦਬਾਅ ਤੇ ਹੋਇਆ ਹੈ, ਪਰ ਮੇਰੇ ਖਿਆਲ 'ਚ ਇਹ ਗਲਤ ਕੰਮ ਨਹੀਂ ਕਰਨੇ ਚਾਹੀਦੇ। ਹਰ ਇੱਕ ਵਿਅਕਤੀ, ਤੁਸੀਂ ਵਿਰੋਧੀ ਹੋ, ਤੁਸੀਂ ਨਾਲ ਲੱਗਦੇ ਹੋ, ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਵਿਰੋਧੀ ਲਗਾਤਾਰ ਕਹਿ ਰਹੇ ਨੇ ਵੀ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ, ਵੀ ਕਿਉਂ ਨਹੀਂ ਗਏ ਹੈਗੇ?
ਕੌਣ?
ਅਹ ਜਿਹੜੇ ਹੈਗੇ ਧਰਮਵੀਰ ਗਾਂਧੀ, ਧਰਮਵੀਰ
ਜਿਹੜੇ ਕਿਸਾਨ ਜਿਹੜੇ
ਹਾਂ, ਕੀ?
ਗਾਂਧੀ ਵੱਲੋਂ ਕਿਹਾ ਵੀ ਪੀੜਤ ਦੇ ਘਰ ਜਾਣਾ, ਜਿਹਨੇ ਡੈਥ ਹੋਈ ਆ ਉਹਨਾਂ ਦੇ ਘਰ ਕਿਉਂ ਨਹੀਂ ਗਏ ਅਫਸੋਸ ਕਰਨਾ?
ਕਿਸਾਨ ਦੇ ਘਰੇ ਅਫਸੋਸ ਕਰਨ ਨਹੀਂ ਗਏ ਜੀ।
ਦੇਖੋ, ਜਦ ਜ਼ਰੂਰਤ ਹੋਏਗੀ, ਜਿੱਥੇ ਮੈਨੇ ਜਾਣਾ ਮੈਂ ਜਾਂਦੀ ਹਾਂ। ਮੈਂ dharamvir gandhi ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਦੋ ਮਰੇ ਥੀ ਸ਼ਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ, ਸੱਤ ਫੱਟੜ ਹੋਏ, ਤਿੰਨ ਫੱਟੜ ਹੋਏ ਘਨੌਰ 'ਚ, ਇਹ ਇੱਕ ਦੇ ਘਰ ਵੀ ਗਿਆ? ਮੈਂ ਸਾਰਿਆਂ ਦੇ ਘਰ ਹੋ ਕੇ ਆਈ ਹਾਂ।
ਮੈਡਮ, ਹੜ੍ਹਾਂ 'ਚ ਨਜ਼ਰ ਨਹੀਂ ਆਇਆ dharamvir gandhi, ਲੋਕ ਕਹਿ ਰਹੇ ਨੇ ਵੀ।
ਬਿਲਕੁਲ ਨਹੀਂ ਆਇਆ। ਮੈਂ ਇੱਕ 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 ਜਗ੍ਹਾ ਨੌ ਦਿਨ ਜਦ ਹੜ੍ਹ ਸੀ, ਮੈਂ ਸਵੇਰੇ ਸੱਤ ਵਜੇ ਨਿਕਲ ਕੇ ਰਾਤ ਨੂੰ ਦਸ ਵਜੇ ਵਾਪਸ ਆਂਦੀ ਥੀ। ਬੇਟੀ ਮੇਰੀ ਗਈ ਹੈ, ਜਿੱਥੇ ਇੱਕ ਇੱਕ ਥਾਂ ਅਸੀਂ ਗਏ ਹਾਂ। ਔਰ ਮੈਂ ਪੁੱਛਣਾ ਚਾਹੁੰਦੀ ਹਾਂ, ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ।
ਕੈਪਟਨ ਅਮਰਿੰਦਰ ਸਿੰਘ ਕਦੋਂ
ਸ਼ਮਸ਼ੇਰ ਸ਼ਮਸ਼ੇਰ ਸਿੰਘ ਦੂਲੋ ਨੇ ਕਾਂਗਰਸ ਤੇ ਸਵਾਲ ਚੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ, ਕਿਵੇਂ ਵਿਆਚ ਕਰ ਤੁਸੀਂ ਵੀ, ਕਿਉਂਕਿ ਪਹਿਲਾਂ ਕਾਂਗਰਸ ਦਾ ਹਿੱਸਾ ਰਹੇ ਹੋ, ਕਿ ਕੀ
ਤੁਸੀਂ ਦੇਖੋ, ਨਹੀਂ ਦੇਖੋ, ਹੁਣ ਮੈਂ ਨਹੀਂ ਹੈ ਹਿੱਸਾ, ਹੁਣ ਮੈਂ ਨਹੀਂ ਹੈ। ਇਹ ਕਾਂਗਰਸ ਦੇ ਕਾਰਿਆਕਰਤਾ ਦੀ ਆਪਣੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਦੇ ਆਪਣੇ ਰੂਲਸ ਨੇ। ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ, ਕਿਸ ਨੂੰ ਕਿਉਂ ਨਹੀਂ ਦਿੱਤਾ।
ਕੈਪਟਨ ਅਮਰਿੰਦਰ ਕਦੋਂ ਨਜ਼ਰ ਆਣਗੇ? ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਜੀ।
ਆ ਜਾਣਗੇ, ਆ ਜਾਣਗੇ।
ਚਰਨਜੀਤ ਚੰਨੀ ਵੱਲੋਂ ਜੋ ਪਿੱਛੇ ਜੇ ਵਿਵਾਦਿਤ ਬਿਆਨ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਪੁੰਛ ਵਿੱਚ ਜਿਹੜਾ ਜਵਾਨ ਸ਼ਹੀਦ ਹੋਏ ਨੇ, ਉਹਨਾਂ ਨੇ ਕਿਹਾ ਵੀ ਜਿਹੜੇ
ਚੰਨੀ ਨੇ ਕਿਹਾ ਕਿ ਪਬਲਿਕਲੀ ਸਟੰਟ ਆ, ਕਿਵੇਂ ਵਾਚ ਕਰ
ਬੀਜੇਪੀ ਵੱਲੋਂ ਸਟੰਟ ਕੀਤਾ।
ਦੇਖੋ, ਕੋਈ ਸਟੰਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਂ ਨਹੀਂ ਮੰਨਦੀ। ਕੋਈ ਪਾਰਟੀ ਹੋਈ, ਕੋਈ ਸੈਂਸਿਬਲ ਬੰਦਾ ਹੋਏ, ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ।
ਬੀਜੇਪੀ ਪਹਿਲਾਂ ਇਹ maharani parneet kaur ਚਾਰ ਵਾਰੀ ਅਸੀਂ ਨੇ ਇੱਥੋਂ ਜਿਤਾ ਕੇ ਭੇਜੀ ਹੈ, ਐਮਪੀ ਬਣਾ ਕੇ ਭੇਜੀ ਹੈ, ਤੇ ਅੱਜ ਇਹ ਚੱਕ ਕੇ ਝੋਲਾ ਜਾ ਵੜੀ ਬੀਜੇਪੀ ਦੇ ਵਿੱਚ, ਈਡੀ ਦੇ ਦੇਖ ਕੇ ਵੀ ਈਡੀ ਜਦੋਂ ਦੀਂਦੀ ਹੈ ਇਹਨਾਂ ਨੂੰ। ਤੇ ਸਾਢੇ ਸੱਤ ਸੌ ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ, ਸ਼ੁਭਕਰਨ ਸਾਡਾ ਉੱਥੇ ਗੋਲੀ ਮਰਵਾ ਕੇ ਹੁਣ ਖ- ਖਨੌਰੀ ਬਾਰਡਰ ਤੇ ਮਰਵਾਤਾ। ਇੱਕ ਉਹ ਲੰਗਰ ਪ੍ਰਿਤਪਾਲ ਲੰਗਰ ਵਰਤਾਉਂਦਾ ਸੀ, ਉਹਨੂੰ ਉਹ- ਇਹਨਾਂ ਨੇ ਗੋ- ਗੋਲੀਆਂ ਮਾਰੀਆਂ ਤੇ ਬੋਰੀਆਂ 'ਚ ਬੰਨ੍ਹ ਕੇ ਕੁੱਟ ਕੇ ਲੈ ਗਏ। ਉਹ ਪੀਜੀਆਈ 'ਚ ਪਿਆ, ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ, ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਹੈ।
ਅੱਜ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। ਸੱਤ ਪ੍ਰੋਗਰਾਮ ਨੇ nabha ਚ ਅੱਜ।
ਸਾਰਿਆਂ 'ਚ ਵਿਰੋਧ ਕਰਾਂਗੇ ਅਸੀਂ, ਪਿੱਛੇ ਹੀ ਆ ਇਹਨਾਂ ਦੇ, ਜਿੱਥੇ ਜਾਣਗੇ ਮਗਰੇ ਜਾਵਾਂਗੇ।
ਇਸ ਤਰ੍ਹਾਂ ਦੇਖਦੇ ਹੋ ਮਹਾਰਾਣੀ ਦਾ ਵਿਰੋਧ ਕਰਨਾ?
ਦੇਖੋ, ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ। ਤੇ ਰਾਣੀ ਪਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਵਿਰਾਜਮਾਨ ਰਹੀ ਹੈਗੀ। ਜਦੋਂ ਕਾਂਗਰਸ ਦੀਆਂ ਰਾਜਗੱਦੀਆਂ ਖੁੱਸਦੀਆਂ ਦੇਖੀਆਂ ਤਾਂ ਝੋਲਾ ਚੱਕ ਕੇ ਹੁਣ ਬੀਜੇਪੀ ਚ ਆ ਵੜੀ। ਇਹਨਾਂ ਲੋਕਾਂ ਦਾ ਕੋਈ ਕਰਤਾਰ ਨਹੀਂ ਹੈਗਾ, ਇਹ ਝੂਠੇ ਲੋਕ ਨੇਗੇ, ਇਹ ਥੁੱਕ ਕੇ ਚੱਟ ਲੈਂਦੇ ਨੇਗੇ। ਇਸ ਕਰਕੇ ਇਹ ਜਿਹੜਾ ਰਾਜਵਾੜਾ ਪਰਿਵਾਰ ਹੈ, ਪਹਿਲਾਂ ਇਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਪੰਜ ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਤੇ ਪੰਜ ਸਾਲ ਤੋਂ ਜਦੋਂ ਤਿੰਨ ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾਗਾ ਤੇ ਦੂਜੀ ਪਾਰਟੀ 'ਚ ਬੀਜੇਪੀ ਜਾ ਰਲਦਾਗਾ। ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕਿਸਾਨਾਂ ਨਾਲ ਬਹੁਤ ਵਾਅਦੇ ਕੀਤੇ ਨੇ ਨਰਿੰਦਰ ਮੋਦੀ ਸਰਕਾਰ ਨੇ, ਉਹ ਵਾਅਦੇ ਤੋਂ ਮੁੱਕਰੀ ਹੈਗੀ। ਇਸ ਕਰਕੇ ਉਹ ਸਾਡੀਆਂ ਮੰਗਾਂ ਨੇ, ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵੜਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ। ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ, ਉਹ ਫੈਸਲੇ ਦੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚੇ ਹਾਂ।
ਹੁਣ ਹਰੇਕ ਪ੍ਰੋਗਰਾਮ 'ਚ ਵਿਰੋਧ ਕਰੋਗੇ ਜਾ ਕੇ ਤੁਸੀਂ?
ਬਿਲਕੁਲ, ਜਿੱਥੇ ਵੀ ਇਹ ਆਊਗੀ ਰਾਣੀ ਪਰਨੀਤ ਕੌਰ ਕਾ ਜਾਂ ਕੋਈ ਬੀਜੇਪੀ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਤਾਂ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹ ਸਾਨੂੰ ਲੋਕਤੰਤਰ ਦੀ ਗੀਤ ਪੜ੍ਹਾਉਂਦੇ ਨੇਗੇ, ਲੋਕਤੰਤਰ ਦੀ ਭਾਸ਼ਾ ਪੜ੍ਹਾਉਂਦੇ ਨੇ ਵੀ ਲੋਕਤੰਤਰ ਹੈ, ਇਹਨਾਂ ਨੂੰ ਪਿੰਡਾਂ ਜਾਣ ਦਿਓ। ਸਾਡੇ ਵਾਰੀ ਲੋਕਤੰਤਰ ਕਿੱਧਰ ਵਗ ਜਾਂਦਾ ਹੈਗਾ? ਅਸੀਂ ਸਾਡੇ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ, ਉਹਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ। ਇਸ ਕਰਕੇ ਸਾਢੇ ਸੱਤ ਸੌ ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ। ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ, ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ, ਸਵਾਲ ਜਵਾਬ ਕਰਾਂਗੇ ਇਹਦੇ ਨਾਲ।